ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਥਰੋੜ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਪਰਮਜੀਤ ਸਿੰਘ ਹੈ ਜੀ।
ਠੀਕ ਹੈ ਵੀਰ, ਆਪਣੇ ਘਰ ਆਉਣਾ ਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਆਪਣੇ ਘਰ ਵੀਰੇ ਭਗਤੇ ਭਾਈ ਤੋਂ 5 ਕਿਲੋਮੀਟਰ ਹੈ ਆਪਣਾ, ਭਗਤੇ ਭਾਈ ਦੇ ਨਜ਼ਦੀਕ ਹੈ ਪਿੰਡ ਬੁਰਜ ਥਰੋੜ।
ਠੀਕ ਹੈ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਬਾਈ ਜੀ ਆਪਣਾ ਵਪਾਰ ਲਾਈਨ ਦਾ ਕੰਮ ਹੈ ਕਿ ਘਰੇਲੂ ਪਸ਼ੂ ਹੈ ਜੀ?
ਵਪਾਰ ਲਾਈਨ ਦਾ ਜੀ।
ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਵਪਾਰ?
ਆਪਾਂ ਨੂੰ ਹੋ ਗਏ 10-12 ਸਾਲ।
10-12 ਸਾਲ ਹੋ ਗਏ। ਠੀਕ ਹੈ ਜੀ, ਦੱਸੋ ਜੀ ਅੱਜ ਕਿੰਨੇ ਨਗ ਵਿਕਾਊ ਹੈ ਜੀ?
ਆਪਣੇ ਕੋਲੇ ਚਾਰ ਨਗ ਆ ਜੀ।
ਚਾਰ ਨਗ ਵਿਕਾਊ। ਦੱਸੋ ਜੀ ਸਭ ਤੋਂ ਪਹਿਲਾਂ ਝੋਟੀ ਦੀ ਕੀ ਡਿਟੇਲ?
ਸਭ ਤੋਂ ਪਹਿਲਾਂ ਝੋਟੀ ਹੈ ਜੀ, ਪਹਿਲੇ ਆ, ਦੋ ਦੰਦ ਆ, ਰਾਤ ਹੀ ਸੂਈ ਹੈ ਇਹ।
ਠੀਕ ਹੋ ਜੀ। ਮਗਰ ਕੀ ਹੈ ਜੀ ਇਹਦੇ?
ਮਗਰ ਇਹਦੇ ਕੱਟੀ ਹੈ ਜੀ।
ਮਗਰ ਵੀਰੇ ਇਹਦੇ ਕੱਟੀ ਆ, ਰਾਤ ਸੂਈ ਹੈ। ਕਿਹੜੇ ਸੂਏ ਜੀ ਇਹ?
ਇਹ ਪਹਿਲਾ ਸੂਆ ਵੀਰੇ। ਦੋ ਦੰਦ ਆ।
ਪਹਿਲਾ ਸੂਆ। ਦੋ ਦੰਦ, ਠੀਕ ਹੋ ਜੀ। ਕਿੰਨਾ ਕੁ ਹੈਗਾ ਬੋਲਾ ਬੂਲਾ ਜੀ?
ਬੋਲਾ ਇਹ ਤਾਂ ਰਾਤ ਸੂਈ, ਬੋਲਾ 10 ਕਿਲੋ ਤੋਂ ਬਾਹਰ ਦੁੱਧ ਦੇ ਦੂਗੀ।
10 ਕਿਲੋ ਤੋਂ ਬਾਹਰ ਦੁੱਧ ਦੇ ਦੂ।
ਸਾਡੀ ਉਮੀਦ ਆ ਵੀ 12 ਪਲੱਸ ਦੇ ਸਕਦੀ ਹੈ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਮੂੰਹ ਮੱਥੇ ਦੀ ਚੰਗੀ ਆ, ਚੰਗੀ ਹਾਈਟ ਦੀ ਆ। ਕੱਢ ਲਓ ਮਾੜਾ ਜਿਹਾ ਬਾਹਰ ਜੀ। ਹਵਾਨਾ ਤੁਸੀਂ ਵੇਖ ਸਕਦੇ ਹੋ ਵੀਰੇ, ਦੋ ਦੰਦ ਆ, ਰਾਤ ਹੀ ਸੂਈ ਆ, ਮਗਰ ਇਹਦੇ ਕੱਟੀ ਹੈ ਵੀਰੇ, ਚੰਗੀ ਹਾਈਟ ਦੀ ਹੈ ਝੋਟੀ, ਦੇਖ ਸਕਦੇ ਹੋ ਤੁਸੀਂ। ਬੱਚੇ ਦਾ ਮੋਹ ਪੂਰਾ ਕਰਦੀ ਹੈ ਬਾਈ ਜੀ। ਬੱਚੇ ਦਾ ਮੋਹ ਪੂਰਾ ਕਰਦੀ ਹੈ ਜੀ?
ਹਾਂਜੀ ਹਾਂਜੀ।
ਦੇਖ ਹੀ ਸਕਦੇ ਹੋ ਬਾਈ ਤੁਸੀਂ ਕੈਮਰੇ ਦੇ ਸਾਹਮਣੇ ਬੱਚੇ ਦਾ ਮੋਹ ਪੂਰਾ ਕਰਦੀ ਆ। ਤੇ ਬਾਈ ਜੀ ਕੀ ਡਿਮਾਂਡ ਰੱਖਦੇ ਆ ਜੀ ਆਪਾਂ ਇਹਦੀ?
ਇਹਦਾ ਵੀਰੇ ਮੁੱਲ ਤਾਂ 82,000 ਰੁਪਏ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂ, ਮਾਣ ਤਾਨ ਕੀਤਾ ਜੀ।
ਠੀਕ ਹੋ ਜੀ, ਅਗਲੀ ਝੋਟੀ ਵਾਲੀ ਲਿਆਓ ਜੀ ਇਹਦੀ।
ਅਗਲੀ ਝੋਟੀ ਆ ਜੀ। ਇਹਨੂੰ ਅੱਜ ਸੂਈ ਨੂੰ 12-13 ਦਿਨ ਹੋ ਗਏ ਜੀ।
ਠੀਕ ਹੋ ਜੀ।
ਇਹ ਥੱਲੇ ਦੁੱਧ ਹੋਊ ਹੁਣ 9 ਕਿਲੋ। ਇਹ 11 ਪਲੱਸ ਦੇ ਸਕਦੀ ਹੈ।
ਕਿਹੜੇ? ਠੀਕ ਹੋ, ਕਿਹੜੇ ਸੂਏ ਜੀ ਇਹ?
ਇਹ ਪਹਿਲਾ ਸੂਆ ਜੀ। ਇਹ ਚਾਰ ਦੰਦ ਆ ਜੀ ਮੂੰਹ।
ਮਗਰ ਕੀ ਹੈ ਜੀ ਇਹਦੇ?
ਇਹਦੇ ਮਗਰ ਬੱਚਾ ਹੈ ਨਹੀਂ ਗਾ ਜੀ, ਬੱਚਾ ਮਰ ਗਿਆ। ਇਹ 8 ਕੁ ਦਿਨਾਂ ਦੀ, 9 ਦਿਨਾਂ ਦੀ ਸੂਈ ਹੈ ਜੀ।
ਠੀਕ ਹੋ ਜੀ। ਇਸ 11-12 ਲੀਟਰ ਦੁੱਧ ਦੇਣ ਦੀ ਆਸ ਹੈਗੀ ਆ ਬਾਈ।
9 ਕਿਲੋ ਤੋਂ ਬਾਹਰ ਹੁਣ ਵੀ ਹੈ।
ਠੀਕ ਹੋ ਜੀ, 9 ਲੀਟਰ ਦੁੱਧ ਆਪਾਂ ਜੋਖ ਕੇ ਦੇਵਾਂਗੇ ਜੀ?
ਹਾਂਜੀ।
ਠੀਕ ਹੈ, ਵੇਖ ਸਕਦੇ ਹੋ ਵੀਰੇ।
ਦੋ ਟਾਈਮ ਚਵਾ ਕੇ ਦੇ ਦਾਂਗੇ, ਦੋ ਚਵਾਈਆਂ ਕਰਾ ਕੇ ਦੇਵਾਂਗੇ।
ਠੀਕ ਹੈ ਜੀ, ਬਾਡੀ ਬਣਤਰ ਦੀ ਦੇਖ ਸਕਦੇ ਹੋ, ਹਲਕੀ ਆ ਉੱਦਾਂ, ਵਜਨ ਤੋਂ ਬਾਈ ਹਲਕੀ ਆ ਝੋਟੀ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ।
ਥੱਲੋਂ ਬਹੁਤ ਸਾਫ਼ ਆ। ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਮੁੱਲ 65,000 ਰੁਪਏ।
ਠੀਕ ਹੈ ਜੀ, ਮੁੱਲ 65,000। ਅਗਲੀ ਵਾਲੀ ਆ ਜਾਓ ਜੀ, ਕੀ ਡਿਟੇਲ ਹੈ ਜੀ?
ਇਹ ਗੱਭਣ ਹੈ ਜੀ, ਦੂਸਰਾ ਵਿਆਹ ਦਾ ਹੈ।
ਠੀਕ ਹੋ ਜੀ।
ਦੂਸਰਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਹਜੇ ਜੀ?
ਇਹ ਹਜੇ ਇੱਕ ਹਫ਼ਤਾ ਲੈ ਜੀ।
ਹਜੇ ਵੀਰੇ ਹਫ਼ਤੇ ਦੀ ਕੱਚੀ ਆ। ਤੇ ਸੱਜਰ ਨੇ ਕਿੰਨਾ ਕੁ ਦੁੱਧ ਪਾਇਆ ਜੀ?
ਇਹਨੇ ਪਹਿਲੇ ਸੂਏ 14 ਪਲੱਸ ਦਿੱਤਾ ਜੀ।
ਪਹਿਲੇ ਸੂਏ 14 ਪਲੱਸ ਦਿੱਤਾ। ਠੀਕ ਹੋ ਜੀ।
ਐਤਕੀ ਸਾਨੂੰ ਇਹਦੀ ਉਮੀਦ 17-18 ਲੀਟਰ ਦੀ ਹੈਗੀ ਹੈ।
ਠੀਕ ਹੋ। ਵੇਖ ਸਕਦੇ ਹੋ ਬਈ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਚੰਗੀ ਆ। ਸਿੰਗ ਪੱਖੋਂ ਵੀ ਵਧੀਆ ਵੀਰੇ, ਵਜਨ 'ਚ ਵੀ ਭਾਰੀ ਆ। ਹਵਾਨਾ ਤੁਸੀਂ ਵੇਖ ਸਕਦੇ ਹੋ, 7-8 ਦਿਨਾਂ ਦੀ ਹਜੇ ਕੱਚੀ ਆ। ਆ ਜਾਓ ਜੀ। ਤੋਰਾ ਤੁਸੀਂ ਵੇਖ ਸਕਦੇ ਹੋ, ਚੰਗਾ ਤੋਰਾ ਬਾਈ। ਥੱਲੋਂ ਬਹੁਤ ਜ਼ਿਆਦਾ ਸਾਫ਼ ਵੇਖ ਸਕਦੇ ਹੋ ਬਈ ਤੁਸੀਂ। ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦਾ 1.5 ਹੈ ਜੀ।
ਠੀਕ ਹੈ ਜੀ, ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂ, ਮਾਨਤਾਨ ਕੀਤਾ ਜਾਊ ਜੀ।
ਠੀਕ ਹੋ ਜੀ। ਲਾਸਟ ਲਈ ਆ ਜੀ, ਕੀ ਵੈੜ ਦੀ ਡਿਟੇਲ ਹੈ?
ਇਹ ਵੈੜ ਦੂਜਾ ਸੂਆ ਸੂਈ ਹੈ ਜੀ।
ਠੀਕ ਹੋ ਜੀ।
ਹੁਣ ਇਹਦੇ ਥੱਲੇ ਬੌਲਾ 18 ਕਿਲੋ ਹੋਊਗਾ। ਇਹਨੂੰ ਅੱਜ ਤੀਜਾ ਦਿਨ ਹੋਇਆ, ਉਹ ਬੱਚੇ ਦਾ ਨਾੜੂਆ ਦੇਖ ਲਓ, ਗਿੱਲਾ ਪਿਆ ਜੀ।
ਕਿੰਨੇ ਦਿਨ ਹੋ ਗਏ ਜੀ? ਠੀਕ ਹੋ ਜੀ। ਤੇ ਮਗਰ ਕੀ ਹੈ ਜੀ ਇਹਦੇ?
ਤੀਜਾ ਦਿਨ, ਤੀਜਾ ਵੀ ਨਹੀਂ, ਕੱਲ੍ਹ ਦਾ ਦਿਨ ਤੇ ਅੱਜ ਦਾ ਦਿਨ ਅੱਧਾ ਹੀ ਲੰਘਿਆ ਜੀ।
ਵੱਛਾ ਕਿ ਵੱਛੀ ਹੈ ਜੀ?
ਵੱਛੀ ਆ ਜੀ, ਸਾਹੀਵਾਲ ਵੱਛੀ ਆ ਮਗਰ ਇਹਦੀ।
ਮਗਰ ਵੀਰੇ ਆ ਸਾਹੀਵਾਲ ਵੱਛੀ ਆ। ਕਿਹੜੇ ਸੂਏ, ਦੂਜੇ ਸੂਏ ਜੀ ਇਹ?
ਦੂਜਾ ਸੂਆ ਜੀ।
ਤੇ ਸੱਜਰ ਤੱਕ ਕੀ ਦੁੱਧ ਦੀ ਕੰਪੈਸਿਟੀ ਸੀਗੀ ਜੀ?
ਇਹਦੀ ਪਿਛਲੇ ਸੂਏ 20 ਲੀਟਰ ਤੋਂ ਪਲੱਸ ਸੀਗੀ ਜੀ।
ਠੀਕ ਹੋ ਜੀ।
ਐਤਕੀ ਸਾਡੀ 22 ਤੋਂ ਪਲੱਸ ਜਾਣੀ ਕਿ ਹੈਗੀ ਹੈ ਵੀ 22 ਤੋਂ ਪਲੱਸ ਕਰ ਜੂਗੀ, ਜਿਹੜੇ ਹਿਸਾਬ ਨਾਲ ਤੀਜਾ ਦਿਨ ਅੱਜ ਉਹ ਆ।
ਦੇਖ ਸਕਦੇ ਹੋ ਵੀ ਰੰਗ ਰੂਪ ਦੀ ਬਹੁਤ ਰੰਗ ਰੂਪ ਦੀ ਬਹੁਤ ਜ਼ਿਆਦਾ ਚੰਗੀ ਆ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ, ਸ਼ਾਨਦਾਰ ਆ। ਹਵਾਨਾ ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ, ਚੰਗੇ ਕੱਦ ਕਾਠ ਦੀ ਵੈੜ ਆ ਵੀਰੇ। ਆ ਜਾਓ ਜੀ। ਵਜਨ 'ਚ ਵੀ ਆ ਵੀਰੇ। ਮਗਰ ਇਹਦੇ ਵੱਛੀ ਆ ਬਾਈ, 2-3 ਦਿਨ ਹੋ ਗਏ ਸੂਈ ਨੂੰ। ਵੱਛੀ ਦੇਖ ਸਕਦੇ ਹੋ। ਆਸ 20 ਲੀਟਰ ਦੁੱਧ ਦਊਗੀ, 20-22 ਲੀਟਰ। ਬਾਈ ਜੀ, ਇਹਦੀ ਕੀ ਡਿਮਾਂਡ ਕਰਦੇ ਜੀ ਆਪਾਂ?
ਇਹਦਾ ਮੁੱਲ 65,000 ਰੁਪਏ।
ਇਹਦਾ ਮੁੱਲ 65,000। ਮੌਕੇ ਤੇ ਮਾਣ ਤਾਨ ਕੀਤਾ ਜਾਊ?
ਹਾਂ ਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਠੀਕ ਹੋ ਜੀ। ਤੇ ਬਾਈ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਆਪਣਾ ਕੰਟੈਕਟ ਨੰਬਰ ਹੈ 98146 68370।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
98146 68370 ਜੀ।
ਠੀਕ ਹੋ ਜੀ, ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਤਿੰਨਾਂ ਨਗਾਂ ਚਾਰਾਂ ਨਗਾਂ ਵਿੱਚੋਂ ਕੋਈ ਵੀ ਨਗ ਕਿਸੇ ਨੂੰ ਪਸੰਦ ਆਉਂਦਾ ਬਾਈ ਨੂੰ, ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।